ਇਹ ਰਾਤ ਦੋ ਲੜਕੇ ਸੀਗੇ ਕੋਈ ਵੀਹ ਵੀਹ ਸਾਲ ਦੇ, ਤੇ ਇਧਰੋਂ ਪਟਿਆਲੇ ਤੋਂ ਕੰਮ ਤੋਂ ਆਏ ਸੀਗੇ। ਇੱਕ ਤਾਂ ਇਹਨਾਂ ਦਾ ਬੇਟਾ ਸੀਗਾ ਗੁਰਮੁਖ ਸਿੰਘ ਦਾ, ਤੇ ਇੱਕ ਹੋਰ ਸਾਡੇ ਮਹਿਰਿਆਂ ਦਾ ਸੀਗਾ ਮੁੰਡਾ।
ਹਾਂ। ਹੂੰ।
ਤੇ ਉਹ ਇਧਰੋਂ ਆ ਰਹੇ ਸੀਗੇ, ਆਪਣੀ ਸਾਈਡ ਸੀਗੇ, ਤੇ ਇਧਰੋਂ ਕਰਹਾਲੀ ਸਾਹਿਬ ਕੰਨ ਤੋਂ ਜੇਬੀਸੀ ਬਹੁਤ ਤੇਜ਼ ਆ ਰਹੀ ਸੀਗੀ, ਤੇ ਇੱਥੇ ਹੀ ਅਚਾਨਕ ਆ ਕੇ ਉਹ ਰੋਂਗ ਸਾਈਡ ਹੋਈ ਜਦੋਂ ਜੇਬੀਸੀ, ਤੋਂ ਉਹਦੇ ਵਿੱਚ ਲੱਗਿਆ ਅੱਗੇ ਡਿਵਾਈਡਰ 'ਚ ਮੋਟਰਸਾਈਕਲ।
ਅੱਛਾ ਅੱਛਾ।
ਤੇ ਇੱਕ ਮੁੰਡੇ ਦਾ ਜਿਹੜਾ ਨਾਮ ਸੈਲੀ ਸਿੰਘ ਆ, ਉਹਦੀ ਤਾਂ ਇੱਥੇ ਹੀ ਮੌਤ ਹੋ ਗਈ ਤੇ ਹਸਪੀਟਲ ਲੈ ਗਏ ਅਮਰ 'ਚ, ਤੇ ਇੱਕ ਦੀ ਸਾਢੇ ਕੁ ਬਾਰਾਂ ਵਜੇ ਮੌਤ ਹੋ ਗਈ।
ਹਾਂ। ਦੋ।
ਇਹ ਬਾਈ ਪਿੰਡ ਕਰਹਾਲੀ ਸਾਹਿਬ ਆ।
ਹਾਂ।
ਇਹ ਜੇਬੀਸੀ ਇਧਰੋਂ ਆ ਰਹੀ ਸੀ ਰਾਮ ਅਹ ਨਵਾਂ ਸਾਈਡ ਤੋਂ। ਮੁੰਡੇ ਦੋ ਕਰਹਾਲੀ ਦੇ ਸੀ, ਇਧਰੋਂ ਆ ਰਹੇ ਸੀ ਪਟਿਆਲੇ ਤੋਂ।
ਅੱਛਾ।
ਇਹ ਕਰਹਾਲੀ ਗੁਰਦੁਆਰੇ ਦੇ ਨਾਲ ਸਾਹਮਣੇ ਹੀ ਜੇਬੀਸੀ ਵਾਲਾ ਦੂਜੀ ਸਾਈਡ ਰੌਂਗ ਸਾਈਡ ਜਾ ਕੇ ਵਿੱਚ ਮੋਟਰਸਾਈਕਲ ਮਾ- ਉਹ ਪੂਰੇ ਮੋਟਰਸਾਈਕਲ 'ਚ ਮਾਰੀ ਨੇ ਆਪਣੇ ਜੇਬੀਸੀ ਜੀ।
ਚੁੱਪ ਕਰੋ। ਹਾਂਜੀ। ਅੱਛਾ। ਤੇ ਸਰ ਅ, ਕਿੰਨੇ ਬੰਦੇ ਦੀ ਜਿਹੜੀ ਡੈਥ ਹੋਈ ਹੈ, ਕੋਈ ਨਾਮ ਵਗੈਰਾ ਸਰ?
ਦੋ ਦੀ ਹਾਂ, ਇੱਕ ਮੁੰਡਾ ਤਜਿੰਦਰ ਆ, ਗੁਰਮੁਖ ਸਿੰਘ ਦਾ ਮੁੰਡਾ ਜੀ।
ਹਾਂ।
ਇੱਕ ਅੰਮ੍ਰਿਤਪਾਲ ਆ, ਬਲਜਿੰਦਰ ਸਿੰਘ ਦਾ ਮੁੰਡਾ ਜੀ।
ਇਹ ਕਿੱਥੋਂ ਰਹਿਣ ਵਾਲੇ ਨੇ?
ਇਹ ਕਰਹਾਲੀ ਸਾਹਿਬ ਪਿੰਡ ਦੇ ਨੇ ਜੀ।
ਠੀਕ ਹੈ ਸਰ, ਜੇਸੀਬੀ ਦਾ ਪਤਾ ਲੱਗਿਆ ਕਿੰਨਾ ਦੀ ਜੇਸੀਬੀ ਹੈ?
ਹਾਂ, ਮਾਲਕ ਦਾ ਪਤਾ ਲੱਗ ਗਿਆ ਜੀ, ਡਰਾਈਵਰ ਦਾ ਨਹੀਂ ਪਤਾ ਲੱਗਾ, ਉਹਦਾ ਭੱਜ ਗਿਆ ਸੀ ਸ਼- ਖੜੀ ਕਰਕੇ।
ਜੀ। ਇਹ ਕਿੱਥੇ ਕੰਮ ਕਰ ਰਹੇ ਸੀ ਸਰ?
ਤੇ ਉਹ ਇਹ ਕੰਮ ਆ ਇੱਥੇ ਤਾਂ ਕੋਈ, ਅ, ਸੂਏ ਦੇ ਕਰ ਰਹੀ ਸੀ ਅ, ਨਵੇਂ ਸਰਕਾਰੀ ਕੰਮ ਚੱਲ ਰਿਹਾ, ਉਹਨਾਂ ਦਾ ਕੰਮ ਕਰ ਰਹੀ ਸੀ।
ਸਰਕਾਰੀ ਜਿਹੜਾ ਕੰਮ ਜਾ। ਅੱਛਾ ਜੀ, ਤੇ ਡਰਾਈਵਰ ਦਾ ਪਤਾ ਲੱਗਿਆ ਜੀ ਕੋਈ?
ਡਰਾਈਵਰ ਦਾ ਜੀ ਨਾਂ ਦਾ ਨਹੀਂ ਪਤਾ ਲੱਗਾ, ਪਰ ਮਾਲਕ ਕਹਿੰਦੇ ਵੀ ਅਸੀਂ ਆ ਰਹੇ ਹਾਂ ਅ, ਇੱਕ ਜੇਸੀਬੀ ਦੇ।
ਮਾਮਲਾ ਦਰਜ ਕਰ ਲਿਆ ਜੀ?
ਮਾਮਲਾ ਜੀ ਕਰਾਂਗੇ ਜੀ, ਇਹ ਕਰਨਾ ਇਹ ਤੇ ਮੈਂ ਇਹੀ ਕਰ ਰਿਹਾ।
ਤੇ ਬੱਚਿਆਂ ਦੀ ਜਿਹੜੀ ਡੈੱਡ ਬੋਡੀ ਹੈ ਜੀ ਕਿੱਥੇ?
ਹੋਰ ਰਜਿੰਦਰਾ ਹਸਪਤਾਲ ਪਈ ਜੀ।
ਅੱਛਾ, ਪੋਸਟਮਾਰਟਮ ਅੱਜ ਹੋਊਗਾ?
ਅੱਜ ਹਾਂ ਕਰਾਂਗੇ।